ਤਰਨਤਾਰਨ ਦੇ ਮਸ਼ਹੂਰ ਟਰੈਵਲ ਏਜੰਟ ਉੱਪਰ ਘੇਰ ਨੌਜਵਾਨਾਂ ਨੇ ਚਲਾਈਆਂ ਗੋਲੀਆਂ, ਟਰੈਵਲ ਏਜੰਟ ਨੇ ਭੱਜ ਕੇ ਬਚਾਈ ਜਾਨ। ਮਾਮਲਾ ਤਰਨਤਾਰਨ ਦਾ ਹੈ, ਜਿੱਥੇ ਕੁਝ ਨੌਜਵਾਨਾਂ ਨੇ ਮਸ਼ਹੂਰ ਟਰੈਵਲ ਏਜੰਟ ਨੂੰ ਘੇਰ ਕੇ ਉਸ ਉੱਪਰ ਗੋਲੀਆਂ ਚਲਾਈਆਂ ਗਈਆਂ ਅਤੇ ਉਸਨੇ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਹੈ। ਟਰੈਵਲ ਏਜੰਟ ਨੇ ਕਿਹਾ ਕਿ ਉਸ ਉਹਨਾਂ ਦਾ ਕੁਝ ਲੋਕਾਂ ਨਾਲ ਪੈਸਿਆਂ ਦਾ ਲੈਣ ਦੇਣ ਸੀ ਅਤੇ ਉਹਨਾਂ ਨੌਜਵਾਨਾਂ ਨੇ ਉਸ ਨੂੰ ਘੇਰ ਕੇ ਉਸ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਹਨ ਅਤੇ ਉਸਨੇ ਆਪਣੀ ਜਾਨ ਭੱਜ ਕੇ ਬਚਾਈ ਹੈ। ਸੁਣਾਉਂਦੇ ਹਾਂ ਕੀ ਕੁਝ ਕਿਹਾ ਟਰੈਵਲ ਏਜੰਟ ਨੇ।
ਪਿੰਡ ਆਪਣਾ?
ਰਾਮਪੁਰ ਭੂਤਵਿੰਡ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ। ਮੈਂ ਆਪਣੇ ਗੱਡੀ ਤੇ ਆ ਰਿਹਾ ਵਾਂ, ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰਾਸ ਹੋਏ ਆ। ਜਦੋਂ ਉਹਨਾਂ ਬਰਾਬਰ ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ ਅਠਾਈ ਤਰੀਕ ਦੀ, ਅਠਾਈ ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ ਐਸਐਸਪੀ ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ। ਉਹਨਾਂ ਦੇ ਸਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ।
ਹੂੰ। ਕੀ ਮੰਗ ਕਰਦੇ ਜੀ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ, ਸੀਨੀਅਰ ਅਧਿਕਾਰੀਆਂ ਕੋਲੋਂ ਜਾਂ ਸਰਕਾਰ ਕੋਲੋਂ ਕੀ ਮੰਗ ਤੁਹਾਡੀ?
ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਦਾਂ ਹੀ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ, ਸਾਨੂੰ ਖਤਰਾ ਵਾ ਇਹਨਾਂ ਤੋਂ। ਇਹਨਾਂ ਤੇ
ਪੈਸਿਆਂ ਦਾ ਕਾਹਦਾ ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਦੇ ਉਹਨਾਂ ਨਾਲ?
ਸਾਲ ਦੋ ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ। ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।